ਚਰਨ ਗੋਬਿੰਦ ਪ੍ਰਭ ਲੇਤ। ਅਰਦਾਸ ਬੇਨਤੀ ਕਰੀਏ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀਓ, ਸਾਡੇ ਤੇ ਰਹਿਮਤ ਕਰੋ, ਦਇਆ ਕਰੋ, ਕਿਰਪਾ ਕਰੋ। ਲੇਖਿਆ ਕਿਤੇ ਨਾ ਛੁੱਟੀਐ, ਕਿਨ ਕਿਨ ਭੁੱਲਣ ਹਾਰ, ਬਖਸ਼ਣ ਹਾਰਾ ਬਖਸ਼ ਲੈ ਨਾਨਕ ਪਾਰ ਉਤਾਰ। ਪਤਾ ਨਹੀਂ ਕਿਤਨੇ ਕਰੋੜਾਂ ਖਰਬਾਂ ਪੰਜ ਜੀਰੇ ਲੱਗਾ ਮਿਲਿਆ। ਕਿਰਪਾ ਕਰੋ, ਮਿਹਰ ਕਰੋ, ਸਾਨੂੰ ਆਪਣੀ ਸ਼ਰਨ ਵਿੱਚ ਥਾਂ ਦਿਓ, ਅਸੀਂ ਤੁਹਾਡੀ ਸ਼ਰਨ ਵਿੱਚ ਰਹੀਏ। ਨਾਨਕ ਪ੍ਰਭ ਸਰਣਾਗਤੀ। ਚਰਨ ਗੋਬਿੰਦ ਪ੍ਰਭ ਲੇਤ, ਮੇਰੇ ਚਰਨ
ਅੱਜ ਗੁਰਦੁਆਰਾ ਜਥੇਦਾਰ ਆਕਾਲੀ ਫੂਲਾ ਸਿੰਘ ਵਿਖੇ sangrand ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਹਰ ਮਹੀਨੇ sangrand ਦਾ ਦਿਹਾੜਾ ਮਨਾਇਆ ਜਾਂਦਾ ਹੈ। ਸੰਗਤਾਂ ਬੈਠੀਆਂ ਨੇ ਦਰਬਾਰ ਸਾਹਿਬ ਦੇ ਵਿੱਚ, ਅੱਜ ਪਹੁੰਚੀਆਂ ਨੇ। ਸੋ ਹੈੱਡ ਗ੍ਰੰਥੀ ਸੰਤੋਖ ਸਿੰਘ ਕਥਾ ਕਰ ਰਹੇ ਨੇ। ਸੋ sangrand ਦੇ ਬਾਰਹਮਾਹਾਂ ਦੀ ਕਥਾ ਕਰ ਰਹੇ ਨੇ। ਸੋ ਅੱਜ ਸੰਗਤਾਂ ਬਹੁਤ ਪਹੁੰਚੀਆਂ ਨੇ। ਆ ਦੇਖ ਸਕਦੇ ਹੋ, ਸੇਵਾਦਾਰ ਪਹੁੰਚੇ ਨੇ। ਆ ਸਾਡੀਆਂ ਮਾਤਾਵਾਂ, ਸਾਡੀਆਂ ਧੀਆਂ ਲੰਗਰ ਦੀ ਸੇਵਾ ਕਰ ਰਹੀਆਂ ਨੇ। ਇਹ ਬੜੀ ਸ਼ਰਧਾ ਨਾਲ ਸੇਵਾ ਕਰਦੀਆਂ ਨੇ। ਸੋ ਜਥੇਦਾਰ ਆਕਾਲੀ ਫੂਲਾ ਸਿੰਘ ਦਾ ਇਤਿਹਾਸਕ ਪਿੰਡ ਹੈ। ਇੱਥੇ sangrand ਦਾ ਦਿਹਾੜਾ ਹਰ ਮਹੀਨੇ ਮਨਾਇਆ ਜਾਂਦਾ ਹੈ। ਅੱਜ ਵੀ ਸੰਗਤਾਂ ਭਾਰੀ ਇਕੱਠ ਦੇ ਨਾਲ ਇੱਥੇ ਪਹੁੰਚੀਆਂ ਨੇ। ਸੋ ਬੀਬੀਆਂ, ਸਾਡੀਆਂ ਭੈਣਾਂ, ਸਾਡੀਆਂ ਧੀਆਂ ਇੱਥੇ ਸੇਵਾ ਕਰ ਰਹੀਆਂ ਨੇ, ਲੰਗਰ ਦੀ ਸੇਵਾ ਕਰ ਰਹੀਆਂ ਨੇ। ਇੱਧਰ ਦੇਖ ਸਕਦੇ ਹੋ। ਅੱਜ ਗੁਰੂ ਦਾ ਲੰਗਰ ਹੈ। ਆਹ ਦੇਖ ਸਕਦੇ ਹੋ ਗੁਰੂ ਦਾ ਲੰਗਰ ਆ। ਅਤੇ ਸੇਵਾਦਾਰ ਲੰਗਰ ਦੀ ਸੇਵਾ ਵਾਸਤੇ ਬੈਠੇ ਨੇ। ਸੰਗਤਾਂ ਦੇਗ ਲੈ ਕੇ ਆਉਣਗੀਆਂ ਤੇ ਇੱਥੇ ਲੰਗਰ ਛਕਾਇਆ ਜਾਊਗਾ। ਆਹ ਲੰਗਰ ਹੈ ਇੱਥੇ। ਇੱਧਰ ਠੀਕ ਹੋਰ ਠੀਕ ਠਾਕ, ਹੋਰ ਠੀਕ ਹੋ?
ਆਓ ਜੀ ਬਾਬਾ ਜੀ, ਆਓ ਜੀ, ਆਓ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਠੀਕ ਹੈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਹੈ, ਠੀਕ ਹੈ ਜੀ। ਹੋਰ ਠੀਕ ਹੋ ਜੀ?
ਸਭ ਲੈ ਮੁੰਡਿਆਂ ਸਾਰਿਆਂ ਦਾ ਗੱਲਬਾਤ ਕਰਾਂ ਮਾਸਟਰ ਸਾਹਿਬ ਬੈਠੇ ਨੇ।
ਹਾਂਜੀ ਹਾਂਜੀ, ਦੱਸੋ ਬਾਬਾ ਜੀ, ਠੀਕ ਹੋ? ਕਿਵੇਂ ਬਾਬਾ ਜੀ?
ਵਧੀਆ, ਕਿਰਪਾ ਹੈ।
ਹੈਂ, sangrand ਹੈ ਅੱਜ?
ਹਾਂ, ਇੱਥੇ ਬੰਦਾ ਬੰਦਾ ਮਿਲਾਉਣਾ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ
ਬੈਠ, ਗੱਲਬਾਤ ਕਰਾਂਗੇ। ਨਾ ਬੰਦਾ ਮਿਲਾਉਣਾ ਇੱਕ ਯਾਰ, ਬੰਦਾ ਮਿਲਾਉਣਾ ਯਾਰ।
ਹਾਂਜੀ ਹਾਂਜੀ ਹਾਂਜੀ
ਓਏ ਨਾ ਯਾਰ, ਪ੍ਰੋਬਲਮ ਵਾਲਾ ਬੰਦਾ ਯਾਰ, ਪ੍ਰੋਬਲਮ ਹੈ ਪਿੰਡ ਕੇ। ਹਾਂ ਹਾਂ।
ਹਾਂਜੀ।
ਆਹ ਦੇਖੋ ਜੀ ਕਮੇਟੀ, ਆਹ ਕਮੇਟੀ, ਸੇਵਾਦਾਰ ਕਮੇਟੀ ਬੈਠੀ ਹੈ ਉਰੇ ਪਿੰਡ ਦੀ।
ਬੰਦੇ ਬੈਠੇ ਸੇਵਾਦਾਰ ਆਪਣੇ।
ਹੋਰ ਜੀ, ਠੀਕ ਹੋ?
ਸਰਪੰਚ ਸਾਹਿਬ, ਸਰਪੰਚ ਸਾਹਿਬ।
ਠੀਕ ਹੈ ਜੀ, ਠੀਕ, ਠੀਕ ਹੈ, ਠੀਕ ਹੈ ਜੀ, ਠੀਕ।
ਠੀਕ ਹੈ।
ਆਹ ਪਿੰਡ ਦੀ ਪ੍ਰਬੰਧਕ ਕਮੇਟੀ ਹੈ ਜੀ, ਦੇਖ ਸਕਦੇ ਹੋ, ਜਥੇਦਾਰ ਆਕਾਲੀ ਫੂਲਾ ਸਿੰਘ ਦੀ ਪਿੰਡ ਦੀ ਕਮੇਟੀ ਹੈ ਇਹ।
ਸੇਵਾਦਾਰ।
ਸੇਵਾਦਾਰ ਸੇਵਾ ਕਰ ਰਹੇ ਨੇ। ਬਹੁਤ ਸ਼ਰਧਾ ਨਾਲ ਇੱਥੇ ਸੇਵਾ ਕੀਤੀ ਜਾਂਦੀ ਹੈ। ਸੋ ਅੱਜ sangrand ਦਾ ਦਿਹਾੜਾ ਹੈ, ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਆਹ ਤੁਹਾਨੂੰ ਲੰਗਰ ਦਿਖਾਉਂਦੇ ਆ, ਇੱਧਰ ਆ ਜਾਓ। ਆਹ ਲੰਗਰ ਹਾਲ ਹੈ, ਜਥੇਦਾਰ ਆਕਾਲੀ ਫੂਲਾ ਸਿੰਘ ਦਾ ਲੰਗਰ ਹਾਲ ਹੈ। ਇੱਥੇ ਦੇਗ ਲੈਣ ਤੋਂ ਉਪਰੰਤ ਲੰਗਰ ਛਕਾਇਆ ਜਾਵੇਗਾ। ਸੰਗਤਾਂ ਬੜੀ ਸ਼ਰਧਾ ਨਾਲ ਲੰਗਰ ਦੀ ਸੇਵਾ ਕਰਦੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ, ਆਹ ਪ੍ਰਧਾਨ ਸਾਹਿਬ ਬੈਠੇ ਨੇ ਸਾਡੇ ਗੁਰਪ੍ਰੀਤ ਸਿੰਘ। ਆ ਜਾਓ ਜੀ, ਠੀਕ ਠਾਕ ਹੋ? ਹੋਰ ਜੀ, ਭਾਈ ਸਾਹਿਬ, ਆਹ ਫੌਜੀ ਸਾਹਿਬ ਬੈਠੇ ਨੇ, ਗੁਰਪ੍ਰੀਤ ਪ੍ਰਧਾਨ ਬੈਠੇ ਨੇ ਸਾਡੇ। ਹੋਰ ਠੀਕ ਹੋ? ਹਾਂਜੀ, ਆਹ ਸਾਡੇ ਆਹ ਨੌਜਵਾਨ ਸਾਡੇ ਯੂਥ ਬੈਠੇ ਆ। ਹੋਰ ਠੀਕ ਹੋ? ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਆ ਜਾਓ ਜੀ, ਆਓ ਜੀ, ਆਓ, ਬਹੁਤ ਵਧੀਆ। ਠੀਕ ਹੋ?
ਉੱਧਰ ਕਰੋ ਜੀ ਮੂੰਹ ਉੱਧਰ।
ਠੀਕ ਹੈ ਜੀ। ਉਹ ਉੱਧਰ ਲਿਆਓ, ਕਹਿੰਦੇ ਸਾਨੂੰ ਮਿਲ ਲਓ, ਆ ਜਾਓ। ਹੋਰ ਜੀ, ਠੀਕ ਹੋ? ਕੀ ਹਾਲ ਹੈ? ਸਾਰਾ ਯੂਥ ਬੈਠਾ ਸੇਵਾ ਕਰਦਾ ਹੈ। ਆ ਨੌਜਵਾਨ ਸੇਵਾ ਨੂੰ ਬੜੇ ਤਕੜੇ ਨੇ, ਬਹੁਤ ਵਧੀਆ ਸ਼ਰਧਾ ਨਾਲ ਸੇਵਾ ਕਰਦੇ ਨੇ ਆ ਨੌਜਵਾਨ ਸਾਡੇ ਪਿੰਡ ਦੇ, ਕਿਉਂਕਿ ਜਥੇਦਾਰ ਆਕਾਲੀ ਫੂਲਾ ਸਿੰਘ ਦਾ ਇਤਿਹਾਸਕ ਪਿੰਡ ਹੈ। ਹਰ ਮਹੀਨੇ ਇੱਥੇ sangrand ਦਾ ਦਿਹਾੜਾ ਬੜੀ ਸ਼ਰਧਾ ਨਾਲ, ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਵਾਹਿਗੁਰੂ।
ਚਲੋ ਜੀ।
ਆਹ ਡਿਉਢੀ ਸਾਹਿਬ ਹੈ, ਜਥੇਦਾਰ ਆਕਾਲੀ ਫੂਲਾ ਸਿੰਘ ਦੇ ਪਿੰਡ ਗੁਰਦੁਆਰਾ ਸਾਹਿਬ ਡਿਉਢੀ ਸਾਹਿਬ ਹੈ। ਇੱਥੇ ਡਿਉਢੀ ਦੇ ਦਰਸ਼ਨ ਕਰਕੇ ਫਿਰ ਸੰਗਤ ਅੰਦਰ ਜਾਂਦੀ ਹੈ, ਸੋ ਮੱਥਾ ਟੇਕਦੀ ਹੈ।
ਉਹ ਸਾਹਮਣੇ ਪਵਿੱਤਰ ਬਾਰਾਦਰੀ ਹੈ, ਜੋ ਜਥੇਦਾਰ ਆਕਾਲੀ ਫੂਲਾ ਸਿੰਘ ਦਾ ਇਹ ਘਰ ਸੀ ਉੱਥੇ। ਉਹ ਪੁਰਾਣਾ ਘਰ ਹੈ, ਜਥੇਦਾਰ ਆਕਾਲੀ ਫੂਲਾ ਸਿੰਘ ਰਹਿੰਦੇ ਸਨ ਉੱਥੇ। ਆਹ ਘੋੜੇ ਦੀ, ਬਾਬੇ ਅਕਾਲੀ ਫੂਲਾ ਸਿੰਘ ਦੀ ਆਹ ਤਸਵੀਰ ਹੈ ਘੋੜੇ ਤੇ, ਆਹ ਦੇਖ ਸਕਦੇ ਹੋ ਜਥੇਦਾਰ ਆਕਾਲੀ ਫੂਲਾ ਸਿੰਘ ਦੀ ਤਸਵੀਰ ਘੋੜੇ ਤੇ ਦੇਖ ਸਕਦੇ ਹੋ। ਆਹ ਪਾਰਕ ਹੈ ਅਕਾਲੀ ਫੂਲਾ ਸਿੰਘ ਪਾਰਕ, ਜਥੇਦਾਰ ਆਕਾਲੀ ਫੂਲਾ ਸਿੰਘ ਪਾਰਕ ਹੈ ਆਹ। ਉਹ ਪਵਿੱਤਰ ਬਾਰਾਦਰੀ ਹੈ, ਜਥੇਦਾਰ ਆਕਾਲੀ ਫੂਲਾ ਸਿੰਘ ਦੀ ਪੁਰਾਣਾ ਘਰ ਹੈ, ਜਥੇਦਾਰ ਆਕਾਲੀ ਫੂਲਾ ਸਿੰਘ ਰਹਿੰਦੇ ਸਨ ਇੱਥੇ। ਸੋ ਉੱਥੇ ਬੋਹੜ ਦਾ ਦਰਖਤ ਵੀ ਹੈ ਇੱਕ, ਬਾਰਾਦਰੀ ਦੇ ਪਿਛਲੇ ਪਾਸੇ ਪੁਰਾਣਾ ਖੂਹ ਹੈ। ਸਾਰੀ ਚੀਜ਼ਾਂ, ਸਾਰੀ ਜਗ੍ਹਾ ਮੌਜੂਦ ਹੈ, ਜੋ ਵੀ ਇੱਥੇ ਪੁਰਾਣੀ ਚੀਜ਼ਾਂ ਨੇ ਸਾਰੀਆਂ ਇੱਥੇ ਮੌਜੂਦ ਹਨ। ਸੋ ਪੁਰਾਣੀ ਵਿਰਾਸਤ ਹੈ ਜਥੇਦਾਰ ਆਕਾਲੀ ਫੂਲਾ ਸਿੰਘ ਦੀ। ਆਹ ਡਿਊਟੀ ਸਾਹਿਬ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ।
ਗੁਰੂ ਦੀ ਸੰਗਤ ਕਰਦੇ, ਗੁਰਬਾਣੀ ਪੜ੍ਹਦੇ ਆ, ਸਾਡਾ ਬਤੀਤ ਹੋਵੇ, ਸਾਡਾ ਜੀਵਨ ਸਫਲ।